ਕਹਿੰਦੇ ਆ, ਇਨਸਾਨ ਦੀ ਜਿਹੋ ਜਿਹੀ ਸੋਚ ਹੁੰਦੀ ਹੈ ਨਾ, ਉਹੋ ਜਿਹੀ ਚੀਜ਼ ਉਹ ਆਪਣੇ ਕੋਲ ਰੱਖਦਾ ਹੈ। ਇਨਸਾਨ ਦੀ ਜਿਹੋ ਜਿਹੀ ਸੋਚ ਹੁੰਦੀ ਹੈ ਨਾ, ਉਹੋ ਜਿਹੀ ਚੀਜ਼ ਉਹ ਆਪਣੇ ਕੋਲ ਰੱਖਦਾ ਹੈ। ਕਈ ਪਰਿੰਦਿਆਂ ਲਈ ਪਾਣੀ ਰੱਖਦੇ ਆ, ਕਈ ਜਾਨਵਰਾਂ ਵਾਸਤੇ ਪਾਣੀ ਰੱਖਦੇ ਆ ਤੇ ਕਈ ਆਪਣੇ ਮੋਢੇ ਉੱਤੇ ਬੰਦੂਕ ਰੱਖਦੇ ਆ। ਸੋਚ ਵੱਖਰੀ ਵੱਖਰੀ ਹੁੰਦੀ ਹੈ ਨਾ, ਇਸੇ ਕਰਕੇ ਹਰ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ, ਉਹਦੀ ਸੋਚ ਵੱਖਰੀ ਵੱਖਰੀ ਹੁੰਦੀ ਹੈ। ਜਿੱਦਾਂ ਦੀ ਸੋਚ ਹੁੰਦੀ ਹੈ, ਫਿਰ ਉਹ ਉੱਦਾਂ ਦੀ ਹੀ ਆਪਣੇ ਕੋਲੋਂ ਚੀਜ਼ਾਂ ਰੱਖਦਾ ਹੈ, ਜਾਂ ਫਿਰ ਕਹਿ ਲਓ ਉੱਦਾਂ ਦੀਆਂ ਹੀ ਆਪਣੇ ਕੋਲੋਂ ਗੱਲਾਂ ਕਰਦਾ ਹੈ। ਸੱਚੀਆਂ ਗੱਲਾਂ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈਨਲ ਦਾ ਨਾਂ ਹੈ ਸੱਚੀਆਂ ਗੱਲਾਂ।